ਤੇ ਰਾਕੀ ਨਾਂ ਆਪਾਂ ਵਰਤਦੇ ਆ, ਆਪਾਂ ਨਿਹੰਗ ਸਿੰਘ ਮਿਸਲਾਂ ਦੇ ਵਿੱਚ, ਆਪਣੇ ਦਲਾਂ ਪੰਥਾਂ 'ਚ ਨਾਂ ਰਾਕੀ।
ਜੀ।
ਮੈਂ ਦੱਸ ਦੇਣਾ ਅਸੀਂ ਕਿਉਂ ਲੈਂਦੇ ਆ। ਘੋੜਾ ਇਰਾਕ ਦਾ ਤੇ ਸ਼ਸਤਰ ਈਰਾਨ ਦਾ ਮੰਨਿਆ ਗਿਆ।
ਹੂੰ।
ਜਿਹੜਾ ਲੱਖੀ ਜੰਗਲ ਖਾਲਸਾ, ਜਿਹੜੀ ਹੁਣ ਖਿਦਰਾਣੇ ਦੀ ਢਾਬ ਆ, muktsarsahib, ਇਹ ਬੜਾ ਵਿਸ਼ਾਲ ਜੰਗਲ ਸੀਗਾ, ਹਰਿਆ ਭਰਿਆ ਜੰਗਲ ਸੀਗਾ।
ਹੂੰ। ਓਕੇ।
ਹੁਣ ਤੇ ਚਲੋ ਮਤਲਬ ਕਿ ਉੱਥੇ ਆਬਾਦ ਹੋ ਗਿਆ ਸਾਰਾ। ਇੱਥੋਂ ਦਾ ਘਾਹ ਬੜਾ ਮੰਨਿਆ ਸੀ। ਉਧਰੋਂ ਇਰਾਕ ਚੋਂ ਅਰਬੀ ਘੋੜੇ, ਉਧਰ ਦੇ ਕਾਬਲ ਕੰਧਾਰ ਦੀ ਨਸਲ ਦੇ ਘੋੜੇ ਜਿਹੜੇ ਸੀਗੇ, ਉਹ ਵਪਾਰੀ ਲਿਆਣ ਕੇ ਨਾ, ਉਹ ਘੋੜੇ ਤੋਂ ਆਉਂਦਿਆਂ ਆਉਂਦਿਆਂ ਰਸਤ ਪਾਣੀ ਜਿੰਨਾ ਕੁ ਹੁੰਦਾ ਸੀਗਾ, ਘੋੜਾ ਜਦੋਂ ਤੁਰਦਾ ਵਾ ਤੇ ਇਹ ਕਾਫੀ ਲਿੱਸਾ ਹੋ ਜਾਂਦਾ।
ਅੱਛਾ ਜੀ। ਹੂੰ।
ਹੁਣ ਵਪਾਰੀਆਂ ਕੋਲ ਦਾਣਾ ਪਾਣੀ ਵੀ ਓਨਾ ਹੁੰਦਾ ਸੀ, ਉਹਨਾਂ ਨੂੰ ਪਰ ਪਤਾ ਹੁੰਦਾ ਵੀ ਉੱਥੋਂ ਤੱਕ ਦਾਣਾ ਪਾਣੀ ਹੈਗਾ ਵਾ, ਅੱਗੇ ਵਾਧੂ ਲੱਖੀ ਜੰਗਲ ਆ, ਸਾਉਣ ਭਾਦੋਂ ਚ ਵਾਧੂ ਘਾਹ ਹੋ ਜਾਂਦਾ।
ਹੂੰ। ਹੂੰ। ਹੂੰ।
ਫਿਰ ਉਹ ਇਹਨਾਂ ਘੋੜਿਆਂ ਦਾ ਸਟੇ ਲੱਖੀ ਜੰਗਲ ਖਾਲਸਾ, muktsarsahib, ਖਿਦਰਾਣੇ ਦੀ ਢਾਬ, ਜਿੱਥੇ ਜੰਗ ਹੋਈ ਆ ਚਾਲੀ ਮੁਕਤਿਆਂ ਦੀ, ਇੱਥੇ ਸਟੇ ਕਰਦੇ ਸੀਗੇ।
ਅੱਛਾ। ਹੂੰ। ਓਕੇ।
ਇੱਥੋਂ ਘਾਹ ਵੱਢ ਕੇ ਸੁੱਕਾ ਆ ਕੇ ਸਟੋਰ ਵੀ ਕਰ ਲੈਂਦੇ ਸੀ, ਘੋੜਿਆਂ ਨੂੰ ਤਕੜੇ ਕਰਕੇ ਸਾਰੇ ਹਿੰਦੁਸਤਾਨ ਦੀਆਂ ਰਿਆਸਤਾਂ 'ਚ ਵੇਚੇ ਜਾਂਦੇ ਸੀ।
ਹੂੰ। ਅੱਛਾ।